ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ। ਕਿਹਾ ਜਾਂਦਾ ਹੈ ਖਾਧੀਆਂ ਖੁਰਾਕਾਂ ਕੰਮ ਹੋਣੀਆਂ। ਬਜ਼ੁਰਗ ਬਾਬਿਆਂ ਦੀ ਤੁਹਾਨੂੰ ਦੌੜ ਦਿਖਾਵਾਂਗੇ। ਬਜ਼ੁਰਗ ਬਾਬੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅੱਜ ਦੌੜਨ ਜਾ ਰਹੇ ਹੋ?
ਹਾਂਜੀ ਹਾਂਜੀ ਹਾਂ, ਚੱਕ ਲਾਂਗੇ ਫੱਟੇ।
ਹੈਂ, ਜਿੱਤੋਗੇ ਫਿਰ?
ਹਾਂ।
ਠੀਕ ਆ। ਬਾਪੂ, ਕਿੰਨੀ ਉਮਰ ਹੋ ਗਈ?
80 ਸਾਲ।
ਦੌੜਦੇ ਹੋ ਅੱਜ ਫਿਰ?
ਦੌੜਾਂਗੇ।
ਹੈਂ?
ਦੌੜਾਂਗੇ।
ਕਿੰਨਾ ਰੋਜ਼ ਜਾਂਦੇ ਹੋ ਦੌੜਨ ਕਿ ਅੱਜ ਹੀ ਦੌੜੇ ਹੋ?
ਅੱਜ ਦੇਖ ਤੂੰ, ਰੋਜ਼ ਵਾਲੀ ਗੱਲ ਬਾਅਦ ਚ ਕਰਾਂਗੇ।
ਜਿੱਤੋਗੇ ਫਿਰ? ਜਿੱਤੋਗੇ?
ਇੰਟਰਵਿਊ ਲੈ ਲਈ।
ਠੀਕ ਆ, ਠੀਕ ਆ। ਤੁਹਾਡੀ ਕਿੰਨੀ ਉਮਰ ਹੋ ਗਈ?
59 ਸਾਲ ਜੀ।
59 ਸਾਲ। ਕੀ ਗੋਡੇ ਗਿੱਟੇ ਠੀਕ ਨੇ?
ਠੀਕ ਨੇ ਸਾਰੇ ਅਜੇ ਤਾਂ।
ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ?
ਖਾਧੀਆਂ ਜੀ, ਖਾਧੀਆਂ।
ਠੀਕ ਆ। ਬਾਪੂ, ਤੁਹਾਡੀ ਕਿੰਨੀ ਉਮਰ ਹੋ ਗਈ?
75 ਕੁ ਸਾਲ ਦੀ ਹੈ, 75 ਕੁ ਸਾਲ ਦੀ।
ਠੀਕ ਹੋ ਤੁਸੀਂ, ਫਿੱਟ ਹੋ?
ਠੀਕ ਆ, ਬਿਲਕੁਲ ਫਿੱਟ।
ਦੌੜੋਗੇ ਅੱਜ ਫਿਰ?
ਭੱਜਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਪੂ ਜੀ, ਮਾਸਟਰ ਸਾਹਿਬ, ਮਾਸਟਰ ਜੀ, ਸਤਿ ਸ਼੍ਰੀ ਅਕਾਲ। ਸਟੂਡੈਂਟ ਰਹੇ ਆ ਤੁਹਾਡੇ, ਜਰਖੜ ਪਿੰਡ ਹੀ ਆ ਸਾਡਾ। ਕਿਵੇਂ ਆ, ਠੀਕ ਹੋ ਤੁਸੀਂ?
ਹਾਂ, ਬਸ ਠੀਕ ਆ ਜੀ।
ਹੈਂ? ਦੌੜੋਗੇ ਤੁਸੀਂ ਵੀ?
ਬਸ ਦੌੜਾਂਗੇ ਜੀ।
ਠੀਕ ਆ, ਸਾਨੂੰ ਬੜਾ ਦੌੜਾਇਆ ਤੁਸੀਂ। ਹੈਂ? ਅੱਜ ਤੁਸੀਂ ਵੀ ਦੌੜੋਗੇ?
ਹਾਂਜੀ ਹਾਂਜੀ ਹਾਂ।
ਠੀਕ ਆ, ਠੀਕ।
ਦੌੜੋ।
ਦੇਖ ਸਕਦੇ ਹੋ ਤੁਸੀਂ ਬਜ਼ੁਰਗ ਬਾਬਿਆਂ ਦੀਆਂ ਦੌੜਾਂ, ਇਹ ਸੀਲੋ ਪਿੰਡ ਤੋਂ, ਸੀਲੋ ਪਿੰਡ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਦੌੜਾਂ ਲਾਉਂਦੇ ਨੇ, ਦੌੜ ਪਏ ਬਾਬੇ ਦੌੜ ਪਏ। ਦੇਖਦੇ ਹਾਂ ਕੌਣ ਜਿੱਤਦਾ। ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਕਈ ਬਜ਼ੁਰਗ ਬਾਬੇ ਅੱਧ ਚ ਹੀ ਰਹਿ ਗਏ। ਉਹ ਲੈ ਗਿਆ ਵੀ ਲੈ ਗਿਆ ਬਾਬਾ, ਦੌੜ ਜਿੱਤ ਕੇ ਲੈ ਗਿਆ। ਬਾਬਿਆਂ ਦੇ ਨਾਲ ਦੌੜ ਰਿਹਾ, ਲੱਗਦਾ ਬਾਬਾ ਜਿੱਤ ਗਿਆ, ਜਿੱਤ ਗਿਆ ਬਾਬਾ, ਜਿੱਤ ਗਿਆ, ਲਾ ਗਿਆ ਯੋ।